ਤੇ ਉਹ ਮੈਨੂੰ ਆ ਕੇ ਉਹਨਾਂ ਨੇ ਕਿਹਾ, ਕਹਿੰਦੇ ਗੋਇਲ ਸਾਹਿਬ ਵੀ ਮੈਂ ਇੱਕ ਦਿਨ ਬੈਠਾ ਆਈ, ਕੋਈ ਤੁਹਾਡਾ ਵੀਡੀਓ ਦੇਖ ਰਿਹਾ ਸੀ। ਦੇਖੋ ਕਿੱਡੀ ਗੱਲ ਆ। ਉਹ ਕਹਿੰਦਾ ਤੁਹਾਡਾ ਵੀਡੀਓ ਦੇਖ ਰਿਹਾ ਸੀ, ਕਹਿੰਦਾ ਉਹ ਜਦੋਂ ਵੀਡੀਓ ਦੇਖ ਰਿਹਾ ਸੀ ਉਹਦੇ 'ਚ ਗੱਲ ਨਸ਼ੇ ਦੀ ਹੋ ਰਹੀ ਸੀ। ਮੈਂ ਕਹਿੰਦਾ ਉਹ ਤੋਂ ਮੋਬਾਈਲ ਫੜਿਆ, ਮੈਂ ਦੇਖਣਾ ਸ਼ੁਰੂ ਕੀਤਾ ਤੇ ਉਹਨੂੰ ਵੀ ਕਹਿੰਦਾ ਮੈਂ ਡਾਂਟਿਆ, ਤੂੰ ਇਹੋ ਜਿਹੀਆਂ ਵੀਡੀਓ ਕਿਉਂ ਦੇਖਦਾ? ਕਹਿੰਦਾ ਮੈਂ ਤਾਂ ਆਪਦੀ ਜਾਣੇ ਉਹਨੂੰ ਇਹ ਕਿਹਾ ਵੀ ਮੈਂ ਤਾਂ ਵੈਸੇ ਹੀ ਦੇਖੀ। ਕਹਿੰਦਾ ਜਦੋਂ ਮੈਂ ਦੇਖਿਆ ਤਾਂ ਮੈਂ ਤੁਹਾਡਾ ਨੰਬਰ ਲੈ ਲਿਆ ਉਹ 'ਚੋਂ। ਕਹਿੰਦਾ ਤੁਹਾਡਾ ਮੈਂ ਨੰਬਰ ਲਾ ਲਾ ਕੇ ਪਿੱਟ ਮਰ ਲਿਆ 2 ਮਹੀਨੇ। ਕਹਿੰਦਾ ਮੈਨੂੰ ਟਾਈਮ ਹੀ ਨਹੀਂ ਮਿਲਿਆ, ਮੇਰਾ ਫੋਨ ਹੀ ਨਹੀਂ ਚੱਕਿਆ ਕਿਸੇ ਨੇ। ਮੈਂ ਕਿਹਾ ਸਰ ਇਹ ਤਾਂ ਪ੍ਰੋਬਲਮ ਹੈਗੀ ਆ, ਕਿਉਂਕਿ ਦਿਨ 'ਚ 4000 ਤੋਂ ਵੱਧ ਫੋਨ ਆਉਂਦਾ, ਕਿੰਨੇ ਕੁ ਚੱਕ ਲਾਂਗੇ, ਨਹੀਂ ਚੱਕੇ ਜਾਂਦੇ। ਤੇ ਲੇਕਿਨ ਇਹ ਹੈ ਕਿ ਸਾਡੇ ਕੋਲ ਜਿਹੜਾ ਬੰਦਾ WhatsApp ਪਾ ਦਿੰਦਾ, ਅਸੀਂ ਉਹਨੂੰ ਜ਼ਰੂਰ ਹਫ਼ਤੇ 10 ਦਿਨ 'ਚ ਕਰ ਲੈਂਦੇ ਹਾਂ ਕੰਟੈਕਟ। ਤੇ ਉਹਨੇ ਜੀ ਅਖੀਰ ਚਲੋ ਕਾਫੀ ਮੁਸ਼ੱਕਤ ਤੋਂ ਬਾਅਦ ਉਹਨੇ ਦਵਾਈ ਆਰਡਰ ਕਰਤੀ। ਉਹਨੂੰ ਲੱਗਿਆ ਵੀ ਗੋਇਲ ਸਾਹਿਬ ਦਾ ਟਾਈਮ ਤਾਂ ਮਿਲਦਾ ਨਹੀਂ, ਉਹਨੇ ਦਵਾਈ ਆਰਡਰ ਕਰਤੀ, ਉਹਨੇ ਘਰੇ ਮੰਗਾ ਲਈ, ਇੱਕ ਡੱਬੀ ਮੰਗਾਈ। ਨਰਵੋ ਪਲੱਸ ਡੀ ਕੈਪਸੂਲ ਹੈ, ਮੈਂ ਤੁਹਾਨੂੰ ਦੱਸਦਾ, ਜੇ ਤੁਸੀਂ ਗੂਗਲ ਤੇ ਸਰਚ ਕਰੋਗੇ www.vaidban.com ਤੇ, ਤਾਂ ਉੱਥੇ ਨਰਵੋ ਪਲੱਸ ਡੀ ਲਿਖੋਗੇ ਤਾਂ ਉਹ ਪ੍ਰੋਪਰ ਸਾਹਮਣੇ ਆਉਂਦੀ ਹੈ ਚੀਜ਼। ਉਹਨੇ ਆਰਡਰ ਕਰਤੀ, ਇੱਕ ਡੱਬੀ ਮੰਗਾ ਲਈ। ਉਹ ਕਹਿੰਦਾ ਜੀ ਮੈਂ ਖਾਈ, ਕਹਿੰਦਾ ਪਰ ਮੈਨੂੰ ਐਂ ਲੱਗੇ ਵੀ ਅਸਮਾਨੋਂ ਗਿਰੇ ਖਜੂਰ 'ਚ ਫਸ ਗਏ, ਵੀ ਮੈਂ ਨਾ ਉੱਧਰ ਜੋਗਾ ਨਾ ਉੱਧਰ ਜੋਗਾ, ਵੀ ਦਵਾਈ ਤਾਂ ਪੁੱਛ ਕੇ ਖਾਣੀ ਪਊ, ਵੀ ਉਹ ਮੈਂ ਖਾ ਲਈ, ਮੈਨੂੰ ਇਹ ਪਤਾ ਲੱਗ ਗਿਆ ਵੀ ਦਵਾਈ ਕੰਮ ਕਰੂਗੀ। ਤੇ ਉਸ ਤੋਂ ਬਾਅਦ ਜੀ ਉਹਨੇ ਕੁਛ ਨਹੀਂ ਆਉ ਨਹੀਂ ਦੇਖਿਆ ਤੌ ਨਹੀਂ, ਗੱਡੀ ਚੱਕੀ, ਚੰਡੀਗੜ੍ਹ ਮੇਰੇ ਆਫਿਸ 'ਚ ਆ ਗਿਆ, 44 ਸੈਕਟਰ 'ਚ ਆ ਕੇ ਕਾਫੀ ਮੁਸ਼ੱਕਤ ਉਹਨੂੰ ਬਾਹਰ ਰਿਸੈਪਸ਼ਨ ਤੇ ਕਰਨੀ ਪਈ, ਉਹਨਾਂ ਦੀਆਂ ਮਿੰਨਤਾਂ ਤਰਲੇ ਕਰਕੇ ਅਖੀਰ ਉਹਨੇ ਜਿਹੜੇ ਪੇਸ਼ੈਂਟ ਬੈਠੇ ਸੀ ਉਹਨਾਂ ਦੀਆਂ ਮਿੰਨਤਾਂ ਕਰੀਆਂ ਵੀ ਯਾਰ ਤੁਸੀਂ ਮੈਨੂੰ ਇੱਕ ਟਾਈਮ ਦੇ ਦਿਓ ਬਸ ਕਿਸੇ ਇੱਕ ਪੇਸ਼ੈਂਟ ਦਾ। ਤੇ ਚਲੋ ਉਹਨੂੰ ਟਾਈਮ ਕਿਸੇ ਪੇਸ਼ੈਂਟ ਨੇ ਕਹਿਤਾ ਵੀ ਤੁਸੀਂ ਜਾਇਓ ਜੀ, ਅਸੀਂ ਬੈਠੇ ਹਾਂ, ਕੋਈ ਨਹੀਂ। ਉਹ ਮੇਰੇ ਕੋਲ ਆਇਆ, ਕਹਿੰਦਾ ਗੋਇਲ ਸਾਹਿਬ ਧੰਨ ਭਾਗ ਮਿਲ ਗਏ। ਇਦਾਂ ਦੀਆਂ ਗੱਲਾਂ ਉਹਨੇ ਜਿਹੜੀ ਇੱਕ ਹੁੰਦੀ ਹੈ ਗੱਲ ਬੰਦੇ ਦੇ ਮਨ 'ਚ ਉਹਨੇ ਸਾਰੀਆਂ ਕੀਤੀਆਂ। ਤੇ ਅਖੀਰ ਮੈਨੂੰ ਕਹਿੰਦਾ ਗੋਇਲ ਸਾਹਿਬ ਆਹ ਨਸ਼ਾ ਕਰਦਾ ਮੈਂ, ਤੇ ਆਹ ਤੁਹਾਡੀ ਡੱਬੀ ਮੈਂ ਮੰਗਾਈ ਸੀ, ਮੈਂ ਇਹ ਖਾ ਲਈ, ਮੈਨੂੰ ਐਂ ਲੱਗਦਾ ਵੀ ਇਹ ਮੈਨੂੰ ਕਰ ਲੂਗੀ ਠੀਕ, ਅੱਜ ਤੱਕ ਮੈਨੂੰ ਕੋਈ ਚੀਜ਼ ਇਹੋ ਜਿਹੀ ਮਿਲੀ ਨਹੀਂ ਸੀ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਇਹਨੂੰ ਆਪਾਂ ਵਿਸਤਾਰ ਨਾਲ ਸ਼ੁਰੂ ਕਰਦੇ ਹਾਂ ਸਿਸਟਮ ਨਾਲ। ਉਹਦੀ ਡੋਜ਼ ਬਹੁਤ ਜ਼ਿਆਦਾ ਸੀ।
ਓਕੇ ਓਕੇ
ਉਸ ਪਰਸਨ ਦੀ ਡੋਜ਼ ਬਹੁਤ ਜ਼ਿਆਦਾ ਸੀ। ਜਿਵੇਂ ਅਸੀਂ ਲੋਕਾਂ ਨੂੰ 15 ਗ੍ਰਾਮ ਦਵਾਈ ਇੱਕ ਦਿਨ ਚ ਦਿੰਦੇ ਹਾਂ ਤਾਂ ਉਹਨੂੰ 24 ਗ੍ਰਾਮ ਦੇਣੀ ਪਈ, ਇੰਨੀ ਡੋਜ਼ ਸੀ ਉਹਦੀ। ਤੇ ਉਹ ਜਦੋਂ ਉਹਨੂੰ ਮੈਂ ਦਵਾਈ ਪੂਰੀ ਦਿੱਤੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ 4 ਦਿਨ ਦੀ ਦਵਾਈ ਤੁਸੀਂ ਮੇਰੇ ਮੁਤਾਬਕ ਲੈ ਕੇ ਜਾਓ, ਤੁਸੀਂ ਇਹਨੂੰ ਖਾਓ। ਤੇ ਬੰਦੇ ਦਾ ਰੁਤਬਾ ਐਡਾ ਸੀ, ਇੱਕ ਤਾਂ ਹੁੰਦਾ ਨਾ ਬੰਦਾ ਗਰੀਬ ਤੋਂ ਪੈਸੇ ਨਹੀਂ ਲੈਂਦਾ, ਜਾਂ ਫਿਰ ਬਹੁਤ ਬੜਾ ਰੁਤਬਾ ਹੁੰਦਾ, ਉੱਥੇ ਵੀ ਆ ਕੇ ਡਾਕਟਰ ਨੂੰ ਕਿਤੇ ਨਾ ਕਿਤੇ ਕਰਨਾ ਪੈਂਦਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਸਰ ਤੁਹਾਡੇ ਤੋਂ ਪੈਸੇ ਬਾਅਦ ਚ ਲਵਾਂਗੇ, ਤੁਸੀਂ ਇਹ ਲੈ ਕੇ ਜਾਓ। ਉਹ ਲੈ ਗਿਆ ਜੀ, ਉਹਨੇ 3 ਕੁ ਦਿਨ ਦਵਾਈ ਖਾਧੀ। ਅੰਮ੍ਰਿਤਸਰ ਤੋਂ ਬੰਦਾ ਉਹ ਮੇਰੇ ਕੋਲ ਤੀਜੇ ਦਿਨ ਫੇਰ ਆ ਗਿਆ। ਉਸ ਦਿਨ ਮੇਰੀ ਓਪੀਡੀ ਨਹੀਂ ਹੁੰਦੀ, ਮੈਂ ਸਿਰਫ ਇੱਕ ਵੀਰਵਾਰ ਨੂੰ ਬੈਠਦਾ ਨਹੀਂ ਕਲੀਨਿਕ ਤੇ, ਓਪੀਡੀ ਨਹੀਂ ਬੈਠਦੇ ਨਹੀਂ ਮੈਂ ਓਪੀਡੀ 'ਚ। ਉਹ ਵੀਰਵਾਰ ਵਾਲੇ ਦਿਨ ਆ ਗਿਆ। ਮੈਂ ਕਿਹਾ ਵੀ ਮੇਰੀ ਸਹੁੰ ਖਾਧੀ ਆ, ਮੈਂ ਵੀਰਵਾਰ ਨੂੰ ਮਰੀਜ਼ ਨੂੰ ਮਿਲਣਾ ਹੀ ਨਹੀਂ, ਦੇਖਣਾ ਤਾਂ ਬਹੁਤ ਦੂਰ ਦੀ ਗੱਲ ਆ, ਮੈਂ ਨਹੀਂ ਮਿਲਣਾ। ਮੈਂ ਕਿਹਾ ਮੈਨੂੰ ਹੁੰਦਾ ਬੰਦੇ ਨੂੰ ਕੋਈ ਵਹਿਮ ਹੁੰਦਾ, ਮੈਂ ਕਿਹਾ ਮੈਨੂੰ ਵਹਿਮ ਹੈ। ਤੇ ਉਹ ਜੀ ਟੈਲੀਫੋਨਿਕਲੀ ਗੱਲ ਕਰਕੇ ਮੇਰੀ ਬੇਟੀ ਤੋਂ ਦਵਾਈ ਲੈ ਕੇ ਚਲਾ ਗਿਆ। ਉਧਰੋਂ ਆਇਆ ਸੀ ਵੀ ਮੈਂ ਅੱਜ ਪੈਸੇ ਵੀ ਦੇ ਕੇ ਆਉਣੇ ਆ, ਮੈਂ ਲਏ ਨਹੀਂ, ਕਿਉਂਕਿ ਸਾਨੂੰ ਵੀ ਕਿਤੇ ਨਾ ਕਿਤੇ ਬੀਜ ਬੋਣੇ ਪੈਂਦੇ ਆ। ਉਹ ਬੀਜ ਐਸਾ ਪੁੰਗਰਿਆ ਜੀ, ਅੱਜ ਉਹ ਘੱਟੋ ਘੱਟ 600 ਬੱਚੇ ਨੂੰ ਨਸ਼ਾ ਛੁਡਾ ਚੁੱਕਿਆ
ਵੈਰੀ ਨਾਈਸ।
ਔਰ ਸਭ ਦੇ ਪੈਸੇ ਉਹਨੇ ਪੇ ਕੀਤੇ ਨੇ ਇਹੋ ਜਿਹੇ ਬੱਚਿਆਂ ਦੇ।
ਹੂੰ
ਉਹਦਾ ਇੱਕ ਬੱਚਾ ਇਹੋ ਜਿਹਾ ਆਇਆ ਜੀ, ਤਰਨ ਤਾਰਨ ਦਾ ਬੱਚਾ ਸੀਗਾ, ਉਹਨੇ ਆਪ ਤਾਂ ਨਸ਼ਾ ਛੱਡਿਆ ਹੀ ਛੱਡਿਆ, ਉਹਨੇ ਮੈਨੂੰ ਬਲਕਿ ਗੁਰਦੁਆਰਾ ਸਾਹਿਬ ਦੇ ਵਿੱਚ ਮੈਨੂੰ ਸਥਾਨ ਲੈ ਕੇ ਦਿੱਤਾ ਹੁਣ।
ਹੂੰ ਅੱਛਾ।
ਕਹਿੰਦਾ ਗੋਇਲ ਸਾਹਿਬ ਤੁਸੀਂ ਇੱਥੇ ਇੱਕ ਦਿਨ ਆਇਆ ਕਰੋ ਔਰ ਤੁਸੀਂ ਇੱਥੇ ਬੈਠੋ, ਸੰਗਤ ਨੂੰ ਤੁਸੀਂ ਕਰੋ ਇੱਥੇ।
ਹੂੰ,
ਔਰ ਇਹ ਇੱਕ ਮੇਰੇ ਵਰਗੇ ਬੰਦੇ ਵਾਸਤੇ
ਵੈਰੀ ਨਾਈਸ।
ਹਿੰਦੁਸਤਾਨ ਕਿਆ ਵਰਲਡ ਦੇ ਸਭ ਤੋਂ ਵੱਡੇ ਸਥਾਨ ਦੇ ਵਿੱਚ ਸਥਾਨ ਮਿਲ ਜਾਣਾ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਉੱਥੇ ਉਹਨੇ ਲੈ ਤੇ ਉਹ ਉਸ ਤੋਂ ਬਾਅਦ ਬਿਲਕੁਲ ਓਕੇ। ਇੱਕ ਉਹਨੇ ਫਿਰ ਬੱਚਾ ਮੈਨੂੰ ਦਿੱਤਾ ਤਰਨ ਤਾਰਨ ਤੋਂ। ਉਹਨੇ ਕੀ ਕੀਤਾ, ਉਹ 13 14 15 ਕਿੱਲੇ ਮੇਰੇ ਖਿਆਲ ਜ਼ਮੀਨ ਸੀ ਉਹਨਾਂ ਦੀ, ਬਾਪੂ ਨੇ ਬਣਾਈ ਸੀ, 3 ਤੋਂ 13 ਕਿੱਲੇ ਸੀ।
ਹੂੰ ਹੂੰ ਹੂੰ
ਹਾਂ, ਮੈਨੂੰ ਇਹ ਕਹਾਣੀ ਯਾਦ ਆ। ਉਹ ਬਾਪੂ ਨੇ ਬਣਾਈ ਸੀ ਜਗ੍ਹਾ, ਮੁੰਡਾ ਖਾ ਗਿਆ ਉਹਨੂੰ ਨਸ਼ੇ 'ਚ ਔਰ ਬਾਪੂ ਉਸ ਤਕਲੀਫ 'ਚ ਮਰ ਗਿਆ।
ਹੂੰ
ਜੱਟ ਦੀ ਤਾਂ ਜ਼ਮੀਨ ਹੀ ਮਾਂ ਹੁੰਦੀ ਆ, ਪੁੱਤ ਨੇ ਗਾਲਤੀ ਤੇ ਮਰ ਗਿਆ।
ਬਿਲਕੁਲ ਬਿਲਕੁਲ।
ਹੁਣ ਉਹਦੀ ਮਾਂ ਮੇਰੇ ਕੋਲ ਆਈ ਉਹਨੂੰ ਲੈ ਕੇ, ਮੈਨੂੰ ਫਲਾਣੇ ਬੰਦੇ ਨੇ ਭੇਜਿਆ ਗੋਇਲ ਸਾਹਿਬ ਤੁਹਾਡੇ ਕੋਲ, ਸਾਡੇ ਕੋਲੇ ਕੱਖ ਨਹੀਂ।
ਹੂੰ ਹੂੰ
ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦੀ ਜੋ ਸੀ ਸਭ ਖਤਮ ਹੈ, ਔਰ ਕਹਿੰਦੀ ਸਾਡੇ ਜਿੰਨਾ ਅਮੀਰ ਕੋਈ ਨਹੀਂ ਪਿੰਡ 'ਚ, ਔਰ ਅਸੀਂ ਸਭ ਤੋਂ ਗਰੀਬ ਹੋ ਗਏ ਸਿਰਫ ਇਹਦੇ ਕਰਕੇ।
ਹੂੰ ਦੱਸੋ, ਨਸ਼ੇ ਦਾ।
ਔਰ ਮੁੰਡਾ ਨਾ ਚੀਮਾ ਸਾਹਿਬ, ਜੇ ਤੁਹਾਨੂੰ ਲੁਕੋ ਲਈਏ ਉਹਨੂੰ ਕੱਢ ਲਈਏ, ਹਲੇ ਵੀ ਇਹੋ ਜਿਹੀ ਪਰਸਨੈਲਿਟੀ ਸੀ ਉਹਦੀ।
ਵਾਹਿਗੁਰੂ।
ਮੈਂ ਕਿਹਾ ਯਾਰ ਤੂੰ ਮਤਲਬ ਉਹਨੂੰ ਮੈਂ ਉਹਦੇ ਮੂੰਹ ਤੇ ਬੋਲਿਆ ਸੀ, ਮੈਂ ਕਿਹਾ ਯਾਰ ਤੇਰੀ ਪਰਸਨੈਲਿਟੀ ਰਣਬੀਰ ਕਪੂਰ ਵਰਗੀ ਹੈ, ਜਿਹੜਾ ਰਿਸ਼ੀ ਕਪੂਰ ਦਾ ਮੁੰਡਾ, ਇਹੋ ਜਿਹਾ ਮੁੰਡਾ ਸੁਨੱਖਾ।
ਹੂੰ ਹੂੰ ਹੂੰ
ਤੇ ਉਹ ਫਸ ਗਿਆ। ਕਹਿੰਦਾ ਜੀ ਇੱਕ ਵਾਰ ਕੱਢ ਦਿਓ ਗੋਇਲ ਸਾਹਿਬ, ਮੈਂ ਬਸ ਗਲਤੀ ਨਾਲ ਲੱਗ ਗਿਆ। ਕਹਿੰਦਾ ਹੁਣ ਤੇ ਮੈਂ ਘਰ ਤਾਂ ਕੀ, ਮੈਂ ਤਾਂ ਕਹਿੰਦਾ ਗੁਆਂਢੀਆਂ ਦੀ ਵੀ ਵੇਚ ਕੇ ਖਾ ਗਿਆ ਕਈ ਕਿੱਲੇ।
ਹੂੰ ਹੂੰ ਹੂੰ
ਕਹਿੰਦਾ ਮੈਨੂੰ ਤੁਸੀਂ ਇੱਕ ਵਾਰ ਕੱਢੋ ਕਿਸੇ ਤਰ੍ਹਾਂ। ਮੈਂ ਉਹਨੂੰ ਸਰ 8 ਦਿਨ ਦੀ ਦਵਾਈ ਦਿੱਤੀ ਸੀ, 8 ਦਿਨ 'ਚ ਹੀ ਛੱਡ ਗਿਆ ਉਹ।
ਅੱਛਾ।
ਉਹਦੀ will power ਇੰਨੀ ਤਕੜੀ ਸੀ ਮੁੰਡੇ ਦੀ। 8 ਦਿਨ ਬਾਅਦ ਕਹਿੰਦਾ ਜੀ ਗੋਇਲ ਸਾਹਿਬ ਥੋੜ੍ਹੀ ਮੋਟੀ ਦਵਾਈ ਦੇਣੀ ਹੈ ਦੇਈ ਜਾਓ, ਜਿਵੇਂ ਉਹਨੂੰ ਮਾੜੀ ਮੋਟੀ ਵੀਕਨੈਸ ਸੀ, ਵਿਆਹ ਵੂਹ ਦੀ ਪ੍ਰੋਗਰਾਮ ਸੀਗਾ ਉਹਦਾ, ਤੇ ਉਹ ਦਿੱਤੀ ਉਹਨੂੰ।
ਹੂੰ
ਇੱਦਾਂ ਦੇ ਬਹੁਤ ਐਗਜ਼ਾਮਪਲ ਨੇ।
ਹੂੰ
ਇੱਕ ਮੁੰਡਾ ਦੋਜੀ ਸੀਗਾ, ਮਤਲਬ ਉਹਦੀ ਡੈਰੀ ਫਾਰਮ ਸੀ ਰਾਜਸਥਾਨ ਦਾ, ਉਹਨੇ ਗਾਈਆਂ ਮੱਝਾਂ ਰੱਖੀਆਂ ਸੀ, ਦੇਸੀ ਘਿਓ ਦਾ ਕੰਮ ਸੀ ਉਹਦਾ।
ਹੂੰ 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 ਅੱਛਾ।
ਹੂੰ
ਉਹ ਲੋਕਾਂ ਦੀ ਕਹਿੰਦਾ ਜੀ ਮੈਂ ਸੇਵਾ ਕੀਤੀ ਹੈ, ਮੈਂ ਕਹਿੰਦਾ ਦੇਸੀ ਘਿਓ ਅਸਲੀ ਦਿੱਤਾ, ਕਦੇ ਮਿਲਾਵਟ ਨਹੀਂ ਕੀਤੀ। ਕਹਿੰਦਾ ਮੈਨੂੰ ਪਤਾ ਨਹੀਂ ਇਹ ਲਾਹਨਤ ਕਿੱਥੋਂ, ਕਹਿੰਦਾ ਬਸ ਦੋਜੀ ਦੂਜੀ ਆਉਂਦੇ ਸੀ, ਕਹਿੰਦਾ ਮਾੜੀ ਮੋਟੀ ਲਵਾਈ ਗਏ, ਕਹਿੰਦਾ ਮੈਂ ਉਲਝ ਗਿਆ। ਉਹ ਬੰਦਾ ਛੁੱਟਿਆ ਜੀ। ਉਹ ਦੇਖੋ ਹੁਣ ਅੱਜ ਦੇਸੀ ਘਿਓ ਸਾਡੀ ਕੰਪਨੀ ਨੂੰ ਦੇ ਰਿਹਾ।
ਹੂੰ।
ਹੂੰ ਅੱਛਾ।
ਨਸ਼ਾ ਛੱਡਣ ਤੋਂ ਬਾਅਦ ਉਹਨੇ ਦੁਬਾਰਾ ਫਾਰਮ ਖੜ੍ਹਾ ਕਰ ਲਿਆ। ਉਹ ਆਪਦਾ ਦੇਸੀ ਘਿਓ ਸਾਡੀ ਕੰਪਨੀ ਨੂੰ, ਮੈਂ ਕਿਹਾ ਤੂੰ ਜਿੰਨਾ ਬਣਾਏਗਾ ਸਾਨੂੰ ਦੇ ਜਾਇਆ ਕਰ, ਪੈਸੇ ਲੈ ਜਾਇਆ ਕਰ।
ਸਾਨੂੰ ਦੇ।
ਮਤਲਬ ਉਹ ਅੱਜ ਪੂਰਾ ਸੈਟਲ ਹੈ। ਇਸ ਤਰ੍ਹਾਂ ਦੇ ਬਹੁਤ ਕੇਸ ਨੇ ਜੀ ਜਿਹੜੇ ਮਤਲਬ ਸੈੱਟ ਹੋਏ ਨੇ ਨਸ਼ਾ ਛੱਡ ਕੇ, ਔਰ ਸਾਨੂੰ ਬੜੀ ਖੁਸ਼ੀ ਹੈ ਕਿ ਦੁਨੀਆ 'ਚ ਆਏ ਸੀਗੇ, ਕੁਛ ਅਸੀਂ ਕੀਤਾ।
ਵੈਰੀ ਨਾਈਸ।
ਬਾਕੀ ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ, 100 ਦੇ ਵਿੱਚੋਂ 100 ਨੂੰ ਤਾਂ ਸੈਟੀਸਫਾਈਡ ਕੋਈ ਕਰ ਹੀ ਨਹੀਂ ਸਕਦਾ।
ਨਹੀਂ ਕਰ ਸਕਦਾ।